ਦੁਨੀਆ ਤੇ ਜਿਹੜਾ ਇਨਸਾਨ ਕਿਸੇ ਦੂਸਰੇ ਦੀ ਕਿਰਤ ਤੇ, ਕਿਸੇ ਦੂਸਰੇ ਦੇ ਕਿਸੇ ਸਾਧਨ ਤੇ ਨਿਗਾਹ ਰੱਖਦਾ ਨਾ, ਬਈ ਉਹਨੇ ਦੇਖੀ ਜਾਂਦਾ ਵੀ ਇਹ ਪਤਾ ਨਹੀਂ ਇਹ ਕਿਵੇਂ ਕਰਦੇ ਆ, ਇਹ ਪਤਾ ਨਹੀਂ ਇਹ ਕਿਵੇਂ ਕਰੀ ਜਾਂਦੇ ਨੇ, ਜਾਂ ਹਾਏ ਹਾਏ ਕਲੱਪ ਕਰੀ ਜਾਂਦਾ ਕਿਸੇ ਨੂੰ ਵੱਧਦਾ ਦੇਖ ਕੇ। ਗੁਰਬਾਣੀ ਪਤਾ ਉਹਦੇ ਬਾਰੇ ਕੀ ਕਹਿੰਦੀ ਹੈ? ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੀ ਗੁਰਬਾਣੀ ਰਚਿਤ ਹੈ ਤੇ ਕਹਿੰਦੇ, ਪਰ ਘਰ ਜੋਹੀ ਨੀਚ ਸਨਾਤ। ਕਹਿੰਦੇ ਪਰਾਏ ਘਰ ਚ ਦੇਖਣ ਵਾਲਾ, ਝਾਤੀ ਮਾਰਨ ਵਾਲਾ, ਹਨਾ, ਜੋਹੀ ਮਤਲਬ ਝਾਤੀ ਮਾਰਨ ਵਾਲਾ ਜੋ ਹੈ, ਪਰ ਘਰ, ਪਰਾਏ ਘਰ ਚ, ਨਾਲ ਦੇ ਘਰ ਚ ਦੇਖਣ ਵਾਲਾ ਜੋਹੀ ਜਿਹੜਾ ਹੁੰਦਾ ਨੀਚ ਸਨਾਤ। ਕਹਿੰਦੇ ਉਹ ਜਿਉਂਦਾ ਜਾਗਦਾ ਸਨਾਤ ਮਤਲਬ ਸਿਵਾ, ਕਬਰਸਤਾਨ, ਪ੍ਰੇਤ। ਕਹਿੰਦੇ ਜਿਉਂਦਾ ਜਾਗਦਾ, ਕਹਿੰਦੇ ਉਹ ਇੱਕ ਪ੍ਰੇਤ ਆਤਮਾ ਹੀ ਆ ਵੀ ਜਿਹੜੀ ਕਿਤੇ ਵੀ ਆਪਣੀ ਦ੍ਰਿਸ਼ਟੀ ਨੂੰ ਘੁਸਾ ਲੈਂਦਾ ਵੀ ਜਾ ਕੇ ਦੇਖਾਂ ਵੀ ਪਤਾ ਨਹੀਂ ਫਲਾਨੇ ਕੀ ਕਰਦੇ ਨੇ, ਦੂਜਿਆਂ ਦੀ ਸੂਹ ਰੱਖਣ ਵਾਲਾ, ਹਨਾ। ਉਹਨੂੰ ਆਪਣੇ ਆਪ ਦੀ ਸੂਹ ਨਹੀਂ ਰਹਿੰਦੀ ਵੀ ਜੀਵਨ ਦੇ ਵਿੱਚ ਮੈਂ ਕੁਝ ਭਲਾ ਖੱਟ ਲਵਾਂ ਤੇ ਅੱਗੇ ਕੋਈ ਸਮਾਜ ਲਈ ਮੈਂ ਚੰਗਾ ਕਰਾਂ। ਬਸ ਉਹਨੇ ਉਹ ਏਦਾਂ ਹੀ ਆਪਣੇ ਜੀਵਨ ਦਾ ਸਮਾਂ ਅਜਾਈਂ ਬਤੀਤ ਕਰ ਲੈਣਾ ਤੇ ਅੰਤ ਟਾਈਮ ਉਹਨੂੰ ਪਛਤਾਉਣਾ ਪੈਂਦਾ।